ਆਹ ਕੁਝ ਮੁੰਡੇ ਪਹਾੜਾਂ ਵਿੱਚ ਘੁੰਮਣ ਗਏ ਸਨ। ਇਹਨਾਂ ਦੀ ਗੱਡੀ ਦੇ ਸ਼ੀਸ਼ੇ ਉੱਪਰ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੁੰਦੀ ਹੈ, ਜਿਸ ਕਾਰਨ ਪ੍ਰਸ਼ਾਸਨ ਇਹਨਾਂ ਨੂੰ ਰੋਕ ਲੈਂਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਸਿੱਧੂ ਮੂਸੇਵਾਲੇ ਦੀ ਫੋਟੋ ਲਗਾ ਕੇ ਨਹੀਂ ਘੁੰਮ ਸਕਦੇ। ਤਾਂ ਦੇਖੋ ਫਿਰ ਇਹਨਾਂ ਮੁੰਡਿਆਂ ਨੇ ਪਹਾੜਾਂ 'ਚ ਹੀ ਗੱਡੀ ਡੱਕ ਕੇ ਸਿੱਧੂ ਮੂਸੇਵਾਲੇ ਦੇ ਗੀਤ ਨਾਲ ਕਿਵੇਂ ਜਵਾਬ ਦਿੱਤਾ।
ਉਹ ਲੋਕੀ ਕਹਿੰਦੇ ਨੇ ਤੂੰ ਮੂਸੇਵਾਲੇ ਦਾ ਪੋਸਟਰ ਲਾ ਕੇ ਗੇੜਾ ਨਹੀਂ ਕੱਢ ਸਕਦਾ। ਇਹ ਉਹਨਾਂ ਦੇ ਲਈ। ਹੋ ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕੱਢਦਾ, ਗੇੜੇ ਕੱਢਦਾ, ਗੇੜੇ ਕੱਢਦਾ। ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕੱਢਦਾ। ਸਾਲੇ ਮੱਚਦੇ ਸ਼ਰੀਕ ਨੇ ਪ੍ਰਾਊਡ ਮੰਨਦੇ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆਖਦੀ ਨੀ, ਤੇਰੇ ਹੁੱਡ ਦੇ ਨੇ ਮੁੰਡੇ ਮੈਨੂੰ ਗੋਟ ਮੰਨਦੇ।
ਅਸੀਂ GOAT raps ਦਾ ਕੋਡ, ਤੂੰ ਕਰੇ ਮੈਂ ਮੈਂ, ਮੇਰੇ ਤੋਂ ਵਧੀਆ ਰੈਪਰ ਰੈਪਰਾਂ ਦਾ ਵਹਿਮ ਹੈ, ਕੈਮ ਹੈ। ਧਰਮਾ ਰਾਜਿਆਂ ਦਾ ਪੁੱਤ ਕਹਿੰਦਾ ਤੇਰੀ ਏਜ ਤੋਂ ਵੱਡੇ ਰੈਪਰ ਬਣੇ ਤੇਰੇ ਫੈਨ ਹੈ। ਸਿਟੀ 'ਚ ਵਜੇ ਨਹੀਂ ਵੱਜਦੀ ਆ ਪੰਜਾਬ ਤੱਕ, ਮੈਂ ਖਾਬ ਪੂਰੇ ਕਰਨ ਲਈ ਆਇਆ, ਰਹਿੰਦੇ ਖਾਲੀ ਖਾਬ ਤੱਕ। ਮੈਂ ਰੋਂਗ ਬੱਸ ਤੇ ਚੜ੍ਹ ਕੇ ਆਇਆ, ਰਾਈਟ ਸਟਾਪ ਤੇ ਰੋਕਤਾ। ਮੈਂ ਵੜ ਕੇ ਆਇਆ ਦੁਨੀਆ ਨੂੰ, ਤੂੰ ਰਹਿੰਦਾ ਖਾਲੀ ਭੌਂਕਦਾ। ਸ਼ੌਂਕ ਨਾਲ ਸੀ ਬਣਿਆ ਰੈਪਰ, ਮੇਰੇ ਵੀ ਸੀ ਸ਼ੌਂਕ ਸਾ। ਇਹ 5 ਸਾਲ ਦੀ ਮਿਹਨਤ ਵੀਰੇ, ਐਵੇਂ ਨਹੀਂ ਮੈਂ ਡੋਪ ਸਟਾਰ। ਬਾਪੂ ਦਾ ਸੀ ਸੁਪਨਾ ਇੱਕ ਦਿਨ ਬਣਜੂ ਮੈਂ ਫੌਜੀ, ਅੱਜ ਮੁੰਡੇ ਤੇ ਨਹੀਂ ਸਟਾਰ ਦੋ, ਪਰ ਇੱਥੇ ਹੀ ਕਰਦੇ ਦੋ ਸਟਾਰ।
ਹੋ ਕਾਤਲਾਂ ਦਾ ਵੱਖ ਮੇਰੇ ਨਾਲ ਟੁਰੇ ਨੀ, ਦਿਲਾਂ ਦੇ ਆ ਹੀਰੇ ਬਸ ਕੰਮ ਬੁਰੇ ਨੀ। ਸੜਕਾਂ ਦੇ ਉੱਤੇ ਜ਼ਿੰਦਗੀ ਆ ਪਾਲਦੇ, ਲੈ ਕੇ ਡੱਬਾ ਵਿੱਚ ਮੌਤ ਹੱਥ ਵਿੱਚ ਛੁਰੇ ਨੀ। ਓ ਮਰ ਜਾਂਗੇ ਜੱਟ ਬਾਊ ਡਾਊਨ ਹੁੰਦੇ ਨਾ, ਸਾਡੇ ਮੋਢੇ ਤੋਂ ਹੀ ਲੋਕ ਆ ਪ੍ਰਾਊਡ ਮੰਨਦੇ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆਖਦੀ, ਹੁੱਡ ਦੇ ਨੇ ਮੁੰਡੇ ਮੈਨੂੰ ਗੋਟ ਮੰਨਦੇ। ਸ਼ਹਿਰ ਦੀ ਪੁਲਿਸ ਮੈਨੂੰ ਥੀਫ ਆਖਦੀ ਨੀ, ਤੇਰੇ ਹੁੱਡ ਦੇ ਨੇ ਮੁੰਡੇ ਮੈਨੂੰ ਗੋਟ ਮੰਨਦੇ।